ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਬਈ ਮੇਰਾ ਮਨਦੀਪ ਸਿੰਘ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਪਿੰਡ ਜੀ? ਠੀਕ ਹੈ ਜੀ।
ਹੂੰ।
ਹਾਂਜੀ ਬਾਈ, ਕਤੂਰੇ ਆਪਣੇ ਕਿੰਨੇ ਟਾਈਮ ਦੇ ਹੋ ਗਏ ਜੀ?
ਕਤੂਰੇ ਇਹ ਬਈ ਮਹੀਨੇ ਮਹੀਨੇ ਕਦੇ ਹੋ ਗਏ।
ਅੱਛਾ ਜੀ, ਕਿੰਨੇ ਕੁੱਤੇ ਆ ਤੇ ਕਿੰਨੇ ਕੁੱਤੀਆਂ ਜੀ ਇਹਦੇ?
ਇਹ ਇੱਕ ਕੁੱਤਾ ਬਈ, ਦੋ ਕੁੱਤੀਆਂ ਹੀ ਆ।
ਠੀਕ ਹੈ ਜੀ।
ਹੂੰ।
ਇਹ ਕਿਹੜੇ ਵੱਡੇ ਗੱਦੀ ਬਾਈ ਦੇ ਜੀ?
ਹਾਂ, ਵੱਡੇ ਗੱਦੀ ਆ ਬਈ, ਉਹ ਚਿੱਟੇ ਜਿਹੜੇ ਐਡੇ ਕੁ ਛੋਟੇ ਜਿਹੇ ਰਹਿੰਦੇ ਆ।
ਹਾਂਜੀ ਹਾਂਜੀ।
ਹੂੰ। ਤੇ
ਉਹ ਹੈ ਜੀ, ਦਿਖਾ ਦਿਓ ਜੀ ਮਾੜਾ ਕੱਢ ਕੇ ਬਾਰੇ। ਦੁੱਧ ਦੁੱਧ ਲੱਗਦੇ ਵੀਰੇ?
ਹਾਂ ਬਈ, ਹੁਣ ਤਾਂ ਖਾਣ ਲੱਗ, ਖਾਣ ਪੀਣ ਲੱਗ ਗਏ।
ਠੀਕ ਹੈ ਜੀ।
ਇਹ ਕੁੱਤਾ ਬਈ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਆ।
ਤੇ ਆ ਆ ਦੋਨੇ ਕੁੱਤੀਆਂ।
ਠੀਕ ਹੈ ਜੀ। ਆ ਦੋ ਕੁੱਤੀਆਂ ਜੀ। ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ।
ਇਹ ਕੁੱਤੀਆਂ ਬਈ।
ਤੇ ਰੇਟ ਰੂਟ ਭਰਾ ਇਹਨਾਂ ਦਾ?
ਰੇਟ ਬਾਈ ਫੋਨ ਤੇ ਕਰ ਲਾਂ।
ਰੇਟ ਫੋਨ ਤੇ ਕਰੋਗੇ?
ਹੂੰ।
ਠੀਕ ਹੈ ਜੀ। ਛੱਡੋ ਮਾੜਾ ਹੇਠਾਂ। ਲੋ ਭਰਾ, ਪੂਰੇ ਭਾਜ ਦੇਖ। ਠੀਕ ਹੈ ਜੀ, ਦੇਖ ਸਕਦੇ ਹੋ, ਬਹੁਤ ਸੋਹਣੇ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਇਹ ਦੋ ਕੁੱਤੀਆਂ ਤੇ ਇੱਕ ਕੁੱਤਾ। ਮਿਲਦੇ ਆ ਕਿਸੇ।